ਆਹ ਕੁਰਸੀ ਦੀ ਕੀਮਤ ਲੱਖਾਂ ਰੁਪਈਆਂ ਦੀ ਹੈ, ਇਹਦੇ ਪਿੱਤਲ ਲੱਗਿਆ ਹੋਇਆ, ਟਾਹਲੀ ਦੀ ਬਣੀ ਹੋਈ ਹੈ। ਇਹ ਕੀ ਰੇਟ ਦੱਸਿਆ ਸੀ ਜੀ?
ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਬਾਈ।
ਅੱਛਾ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਕੱਲੀ ਆਹ ਕੁਰਸੀ?
ਨਾ ਨਾ ਵੀਰੇ, ਛੇ ਕੁਰਸੀਆਂ।
ਅੱਛਾ, ਛੇ ਕੁਰਸੀਆਂ ਨੇ, ਛੇ ਕੁਰਸੀਆਂ ਇੱਕ ਲੱਖ।
ਛੇ ਕੁਰਸੀਆਂ ਇੱਕ ਲੱਖ ਪਚਵੰਜਾ ਹਜ਼ਾਰ ਦੇ, ਨਾਲ ਡਾਈਨਿੰਗ ਟੇਬਲ ਵੀ ਆ।
ਅੱਛਾ, ਪੂਰਾ ਡਾਈਨਿੰਗ ਟੇਬਲ ਕਾਹਦੇ ਚ ਬਣਿਆ ਹੋਇਆ ਜੀ?
ਪੂਰੀ ਟਾਹਲੀ ਦੇ ਵਿੱਚ ਬਣਿਆ, ਸਾਰਾ ਪਿੱਤਲ ਉੱਤੇ ਜੜਿਆ ਪਿਆ।
ਹਾਂ, ਕੰਮਕਾਰ ਵੀ ਓਕੇ। ਕਿਹੜੀ ਪਾਲਿਸ਼ ਕਰੀ ਸੀ?
ਚੈੱਕ ਕਰ ਲਓ, ਸਾਰੀ ਪੀਯੂ ਪਾਲਿਸ਼ ਹੋਈ ਵੀ ਹੈ।
ਪੀਯੂ ਪਾਲਿਸ਼ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦਾ, ਤੇ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਪੂਰਾ ਡਾਈਨਿੰਗ ਟੇਬਲ ਆ ਗਿਆ ਤੇ ਨਾਲ ਹੀ ਨਾਲ ਬੈੱਡ।
ਪਚਵੰਜਾ ਹਜ਼ਾਰ ਰੁਪਏ ਦੇ ਵਿੱਚ। ਨਾਲ ਬੈੱਡ ਵੀਰੇ,
ਕਾਹਦੇ ਚ ਬਣਿਆ ਬਈ? ਸੇਮ ਕੁਆਲਿਟੀ।
ਬੈੱਡ ਵੀ ਸਾਰਾ ਟਾਹਲੀ ਦੇ ਵਿੱਚ ਹੈ, ਉੱਪਰ ਪਿੱਤਲ ਲੱਗਿਆ, ਸਾਢੇ ਛੇ ਫੁੱਟ ਲੰਬਾ ਨਾਲੇ ਬੈੱਡ।
ਹਾਂ, ਕਿਆ ਬਾਤ ਹੈ। ਤੇ ਗੱਦੇ?
ਗੱਦੇ ਵੀ ਨਾਲ ਆ ਬਾਈ।
ਚੱਕ ਗੱਦੇ ਉਹ ਕੀ ਰੇਟ ਹੈ ਜੀ ਗੱਦਿਆਂ ਦਾ?
ਗੱਦੇ ਘੱਟੋ ਘੱਟ ਪੰਦਰਾਂ ਹਜ਼ਾਰ ਰੁਪਏ ਦੇ ਗੱਦੇ
ਪੰਦਰਾਂ ਹਜ਼ਾਰ ਰੁਪਏ ਦੇ ਗੱਦੇ ਬਿਲਕੁਲ ਨਾਲ ਫ੍ਰੀ।
ਨਾਲ ਫ੍ਰੀ ਆ।
ਹੋਰ ਕੀ ਦਵੋਗੇ ਨਾਲ?
ਹੋਰ ਵੀਰੇ ਤੁਹਾਨੂੰ ਆ ਬੇਬੇ ਵਾਲੀ ਸੰਦੂਕ ਆ,
ਚੱਕ ਬੇਬੇ ਵਾਲਾ ਸੰਦੂਖ। ਤੇ ਇਹ ਕਿਆ ਬਾਤ ਹੈ।
ਪੂਰੀ ਟਾਹਲੀ 'ਚ ਜੜੀ ਪਈ ਆ, ਚੈੱਕ ਕਰ ਲਓ ਤੁਸੀਂ।
ਇਹ ਨਾਲੇ ਤੁਹਾਨੂੰ ਅਲੱਗ-ਅਲੱਗ ਚੀਜ਼ਾਂ ਲੱਭਣ ਦੀ ਲੋੜ ਨਹੀਂ, ਪੂਰੇ ਘਰ ਦਾ ਸੈਟਅਪ ਇੱਕੋ ਡਿਜ਼ਾਈਨ ਦਾ ਮਿਲ ਜੂ ਤੁਹਾਨੂੰ। ਆਹ ਦੱਸ ਦਿਓ ਜੀ।
ਆ ਸ਼ੂ ਰੈਕ ਆ ਗਿਆ ਵੀਰੇ ਟਾਹਲੀ ਦੇ ਵਿੱਚ, ਕਿਤੇ ਪਲਾਈ ਲੱਗੀ ਦਿਖਾ ਦਿਓ, ਜ਼ਿੰਮੇਵਾਰੀ ਆ।
ਹਾਂ, ਚੱਕ
ਸਾਰਾ ਟੇਬਲ ਟਾਹਲੀ ਦੇ ਵਿੱਚ ਜੜਿਆ ਪਿਆ।
ਹਰੇਕ ਫਰਨੀਚਰ ਦਾ ਸੇਮ ਵਰਕ ਆ, ਸੇਮ ਡਿਜ਼ਾਈਨ ਆ, ਕੱਲੀ ਕੱਲੀ ਚੀਜ਼ ਵਧੀਆ ਮਿਲ ਜੂ।
ਹੂੰ
ਤੇ ਝੂਟੇ ਲੈਣ ਨੂੰ ਇਹ ਵੀ ਫਿਰ ਕਰ ਦਿਓ ਜੀ ਨਾਲ।
ਆਪਾਂ ਕਿਹੜਾ ਤੁਹਾਡੇ ਤੋਂ ਬਾਹਰ ਆ ਜੀ, ਇਹ ਵੀ ਲੈ ਜਾਓ ਨਾਲ।
ਹਾਂ, ਕਰਤੀ।
ਹੋਰ ਦੱਸੋ।
ਚੱਕ ਨਾਲ ਇਹ ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਦੇ ਵਿੱਚ ਕੱਲਾ ਬੈੱਡ ਨਹੀਂ, ਕੱਲਾ ਡਾਈਨਿੰਗ ਟੇਬਲ ਨਹੀਂ, ਪੂਰੇ ਘਰ ਦਾ ਫਰਨੀਚਰ ਮਿਲ ਜੂ। ਤੇ ਡਿਲੀਵਰੀ ਕਰ ਦਿਓ ਜੀ ਹੁਣ ਮਾੜੀ ਮੋਟੀ।
ਡਿਲੀਵਰੀ ਆਲ ਪੰਜਾਬ ਫ੍ਰੀ ਤੁਹਾਡੇ ਕਹਿਣ ਤੇ।
ਚੱਕ ਪੂਰੇ ਪੰਜਾਬ ਦੇ ਵਿੱਚ ਡਿਲੀਵਰੀ ਫ੍ਰੀ। ਪੰਜ ਜਣਿਆਂ ਤੱਕ ਸ਼ੇਅਰ ਕਰਕੇ ਵੀਡੀਓ ਤੇ ਪੇਜ ਨੂੰ ਕਰਕੇ ਫੋਲੋ, ਵਿਜ਼ਿਟ ਕਰ ਲਓ ਜੇ ਕਿਸੇ ਵੀਰ ਨੇ ਘਰੇ ਬੈਠੇ ਮੰਗਾਉਣਾ ਹੋਵੇ।
ਘਰੇ ਬੈਠ ਕੇ ਹਜ਼ਾਰ ਰੁਪਇਆ ਬੁਕਿੰਗ ਪਾਓ, ਹਜ਼ਾਰ ਰੁਪਏ ਤੋਂ ਬਾਅਦ ਬਾਕੀ ਪੈਸੇ ਘਰੇ ਪਹੁੰਚ ਕੇ ਚੈੱਕ ਕਰਕੇ ਫੇਰ ਦੇ ਦਿਓ, ਇੰਨੀ ਜ਼ਿੰਮੇਵਾਰੀ ਆ।
ਹਾਂ, ਇੰਨੀ ਜ਼ਿੰਮੇਵਾਰੀ ਲੈਂਦੇ ਆ ਬਾਈ, ਇੰਨੀ ਗਰੰਟੀ ਲੈਂਦੇ ਆ, ਕਿਉਂਕਿ ਆਪਦੇ ਫਰਨੀਚਰ ਦੇ ਉੱਤੇ ਮਾਣ ਆ। ਕਰ ਦਿਓ ਵੀਡੀਓ ਸ਼ੇਅਰ। ਧੰਨਵਾਦ ਜੀ।